ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ, ਭਾਵੇਂ ਉਹ ludhiana ਹੋਵੇ ਜਾਂ ਗੁਜਰਾਤ ਹੋਵੇ। ਔਰ ਪੰਜਾਬ ਸਰਕਾਰ ਦੇ ਪਿਛਲੇ 3.25 ਸਾਲ ਦੇ ਜਿਹੜੇ ਕੰਮ ਹੈ ਉਹਨਾਂ 'ਤੇ ਮੋਹਰ ਲੱਗੀ ਹੈ। ਪੰਜਾਬ ਸਰਕਾਰ ਦੀ ਸਕੂਲਾਂ ਦੀ ਰਾਜਨੀਤੀ, ਪੰਜਾਬ ਸਰਕਾਰ ਦੀ ਹਸਪਤਾਲਾਂ ਦੀ ਰਾਜਨੀਤੀ, ਪੰਜਾਬ ਸਰਕਾਰ ਦੀ ਡਿਵੈਲਪਮੈਂਟ ਦੀ ਜਿਹੜੀ ਰਾਜਨੀਤੀ ਹੈ ਉਸ 'ਤੇ ਮੋਹਰ ਲੱਗੀ ਹੈ। ਔਰ ਸੰਜੀਵ ਅਰੋੜਾ ਜੀ ਜਿੱਤੇ ਨੇ। ਕਿਤੇ ਨਾ ਕਿਤੇ ਹੰਕਾਰ ਦੀ ਜਿਹੜੀ ਹਾਰ ਹੋਈ ਹੈ, ਕਿਤੇ ਨਾ ਕਿਤੇ ਪਰਿਵਾਰਵਾਦ ਦੀ ਹਾਰ ਹੋਈ ਹੈ। ਔਰ ਮੈਨੂੰ ਲੱਗਦਾ ਜਿਹੜਾ ludhiana ਵੈਸਟ ਹੈ, ਪੰਜਾਬ ਦੇ ਲਗਭਗ ਸਭ ਤੋਂ ਵੱਧ ਪੜ੍ਹੇ ਲਿਖੇ ਇਲਾਕੇ ਤੇ ਪੌਸ਼ ਏਰੀਏ 'ਚੋਂ ਆਉਂਦਾ, ਉਹਨਾਂ ਲੋਕਾਂ ਨੇ ਪੂਰੀ ਸੂਝ-ਬੂਝ ਨਾਲ, ਪੂਰੀ ਸਮਝ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾਇਆ, ਜਿਹੜੇ ਕਿ ਲੰਬੇ ਸਮੇਂ ਤੋਂ ਲੋਕਾਂ 'ਚ ਇੱਕ ਸਮਾਜ ਸੇਵਾ 'ਚ ਵੱਡਾ ਨਾਮ, ਉਹ DMC ਦਾ ਔਰ ਹੋਰ ਹੈਲਥ ਨਾਲ ਜੁੜੇ ਲੋਕਾਂ ਦੀ ਜਿਹੜੀ ਮਦਦ ਕਰਨਾ, ਔਰ ਪੰਜਾਬ ਸਰਕਾਰ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਦੂਰ ਅੰਦੇਸ਼ੀ ਨੂੰ ਲੋਕਾਂ ਨੇ ਉਹਨਾਂ 'ਤੇ ਮੋਹਰ ਲਾਈ ਹੈ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵਰਕਰਾਂ ਦੀ, ਸਾਡੇ MLA ਸਾਹਿਬਾਨ ਦੀ, ਸਾਡੇ ਸਾਰੇ ਅਹੁਦੇਦਾਰਾਂ ਦੀ ਜਿਹੜੀ ਪਿਛਲੇ 2 ਮਹੀਨਿਆਂ ਦੀ ਮਿਹਨਤ ਸੀ ਉਹਨੂੰ ਇੱਕ ਬੂਰ ਪਿਆ। ਦੇਖੋ, ਚਲੋ ਵਿਰੋਧੀਆਂ ਨੇ ਕੁਛ ਕਹਿਣਾ ਜਾਂ ਨਾ ਕਹਿਣਾ ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਰਾਜ ਸਭਾ 'ਚ ਭੇਜਣਾ ਇਹ ਤਾਂ ਇੱਕ ਪ੍ਰਕਿਰਿਆ ਹੈ ਨਾ, ਇਹ ਤਾਂ ਇਹ ਨਹੀਂ ਗੱਲ ਹੈਗੀ। ਹਮੇਸ਼ਾ ਸਾਡੇ ਜਿਹੜੇ BJP ਦੇ ਹੁਣ ਬਿੱਟੂ ਜੀ ਨੇ, ਉਹ ਰਾਜਸਥਾਨ ਤੋਂ ਰਾਜ ਸਭਾ 'ਚ ਗਏ ਨੇ। ਸਾਡੇ ਪਹਿਲਾਂ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ, ਉਹ ਅਸਾਮ ਤੋਂ ਪਹਿਲਾਂ ਰਾਜ ਸਭਾ 'ਚ ਆਏ ਸੀ। ਦੇਖੋ, ਇਹਦੇ ਨਾਲ ਇਹਦਾ ਪਾਰਟੀ ਦਾ ਪ੍ਰੈਰੋਗੇਟਿਵ ਹੈ ਕਿ ਕਿਸ ਨੂੰ ਰਾਜ ਸਭਾ 'ਚ ਭੇਜਣਾ, ਕਿਸ ਨੇ ਸਾਡੀ ਆਵਾਜ਼ ਨੂੰ ਉੱਥੇ ਜਾ ਕੇ ਬੁਲੰਦ ਕਰਨਾ, ਉਹ ਫਿਰ ਪਾਰਟੀ ਨੇ ਦੇਖਣਾ। ਉਹ ਕੰਪੀਟੈਂਟ ਮੈਂ ਨਹੀਂ ਉਸ ਲਈ ਕਮੈਂਟ ਦੇਣ ਦਾ। ਤਾਂ ਵਿਰੋਧੀ ਪਾਰਟੀਆਂ ਨੇ ਤਾਂ ਕੋਈ ਗੱਲ ਚੱਕਣੀ ਹੁੰਦੀ ਹੈ, ਉਹ ਚੱਕ ਲੈਂਦੇ ਨੇ, ਪਰ ਇਹਦੇ 'ਚ ਕੋਈ ਖਾਸ ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਅੱਜ ਕਿਸ ਨੂੰ ਕਿੱਥੋਂ ਰਾਜ ਸਭਾ 'ਚ। ਬਿਲਕੁਲ ਜੀ, ਮੈਨੂੰ ਪੂਰਨ ਉਮੀਦ ਹੈ ਕਿ ਆਮ ਆਦਮੀ ਪਾਰਟੀ, ਸੰਜੀਵ ਅਰੋੜਾ ਜੀ ludhiana ਵਾਸੀਆਂ ਦੀ ਉਮੀਦਾਂ ਤੇ 101% ਖਰੇ ਉਤਰਨਗੇ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਵੀ ਜਦੋਂ ਲੋਕਾਂ 'ਚ ਜਾਂਦੇ ਸੀ ਤਾਂ ਉਹਨਾਂ ਬਾਰੇ ਕਦੇ ਵੀ ਕੋਈ ਨੈਗੇਟਿਵ ਕਿਸੇ ਵੀ ਲੋਕਾਂ ਦਾ ਕਮੈਂਟ ਸਾਨੂੰ ਸੁਣਨ ਨੂੰ ਮਿਲਿਆ, ਕੋਈ ਇਸ ਤਰ੍ਹਾਂ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ, ਕਿਉਂਕਿ ਪਹਿਲਾਂ ਵੀ ਉਹ ਸਮਾਜ ਸੇਵਾ ਦੇ ਖੇਤਰ 'ਚ ਇੱਕ ਵੱਡਾ ਯੋਗਦਾਨ ਪਾ ਰਹੇ ਹੈ। ਹੁਣ ਸਮਾਜ ਸੇਵਾ ਦੇ ਨਾਲ ਨਾਲ ਜਿਹੜਾ ਰਾਜਨੀਤਿਕ ਖੇਤਰ 'ਚ, ਜਿਹੜਾ ਸਮਾਜਿਕ ਖੇਤਰ 'ਚ ਹੈ, ਉਹ 'ਚ ਵੀ ਵੱਡਾ ਰੋਲ ਪਾਉਣਗੇ ਔਰ ਲੁਧਿਆਣੇ ਦੀ ਡਿਵੈਲਪਮੈਂਟ 'ਚ ਮੈਨੂੰ ਲੱਗਦਾ ਇੱਕ ਵੱਡਾ ਮਾਈਲਸਟੋਨ ਹੋਵੇ।
ਇਹਦੇ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਅਤੇ ਭਗਵੰਤ ਮਾਨ ਜੀ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀਤੇ ਹੋਏ ਚੰਗੇ ਕੰਮਾਂ ਤੇ ਅੱਜ ludhiana ਵੈਸਟ ਦੇ ਲੋਕਾਂ ਨੇ ਮੋਹਰ ਲਾਈ ਹੈ। ਤੇ ਨਾਲ ਹੀ ਇਹ ਜਿਹੜੀਆਂ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਉਹਨਾਂ ਚੋਣਾਂ ਦਾ ਅੱਜ ਸੈਮੀ ਫਾਈਨਲ ਸੀਗਾ ਤੇ ਜਿਹੜਾ ਇਹ ਸੈਮੀ ਫਾਈਨਲ ਹੈ, ਆਮ ਆਦਮੀ ਪਾਰਟੀ ਅੱਜ ਜਿੱਤੀ ਹੈ ਤੇ 27 ਦੇ ਵਿੱਚ ਫਾਈਨਲ ਤੇ ਵੀ ਐਸੇ ਤਰ੍ਹਾਂ ਹੀ ਲੋਕ ਮੋਹਰਾਂ ਲਾਉਣਗੇ ਅਤੇ ਦੁਬਾਰਾ ਫੇਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਉਣ। ਇਹ ਤਾਂ ਦੇਖੋ ਵਿਰੋਧੀਆਂ ਦਾ ਤਾਂ ਕੰਮ ਹੁੰਦਾ ਉਂਗਲਾਂ ਚੱਕਣਾ, ਪਰ ਲੋਕ ਹੈ ਜਿਹੜੇ ਉਹ ਫ੍ਰੀ ਬਿਜਲੀ ਦੀਆਂ ਸਹੂਲਤਾਂ ਜਾਂ ਹੋਰ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ ਤੇ ਸਰਕਾਰ ਦੇ ਵਿੱਚ ਬੱਚਿਆਂ ਨੂੰ ਘਰ ਘਰ ਦਿੱਤੀਆਂ ਹੋਈਆਂ ਫ੍ਰੀ ਨੌਕਰੀਆਂ, ਜਿਨ੍ਹਾਂ ਨੂੰ ਕਿਸੇ ਨੂੰ ਬੱਚਿਆਂ ਦੀ ਉਹਨਾਂ ਦੀ ਗੁਣਵੰਤਾ ਦੇਖ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨਾਂ ਚੀਜ਼ਾਂ 'ਤੇ ਮੋਹਰ ਲਾਈ ਹੈ। ਹਾਂ, ਇਹ ਜਿਹੜੀਆਂ ਵਿਰੋਧੀ ਪਾਰਟੀਆਂ ਖੁਦ ਆਪ ਅਜਿਹੇ ਕਾਰੇ ਕਰਦੇ ਰਹਿੰਦੇ ਨੇ, ਵੰਡਦੇ ਰਹੇ ਨੇ, ਤਾਂ ਇਹਨਾਂ ਨੂੰ ਆਦਤ ਹੈ ਵੀ ਸ਼ਾਇਦ ਆਮ ਆਦਮੀ ਪਾਰਟੀ ਵੀ ਚੋਣਾਂ ਸਮੇਂ ਉਹੀ ਕੰਮ ਕਰੂ, ਪਰ ਇਹ ਇਹਨਾਂ ਦੇ ਭੁਲੇਖੇ ਨੇ ਜਿਹੜੇ ਉਹ ਲੁਧਿਆਣਾ ਵਾਸੀਆਂ ਨੇ ਤੇ ਉੱਧਰੋਂ ਗੁਜਰਾਤ ਦੇ ਵਿੱਚ ਗੁਜਰਾਤ ਵਾਸੀਆਂ ਨੇ ਵੀ ਦੂਰ ਕਰਤੇ। ਲੁਧਿਆਣੇ 'ਚ ਤਾਂ ਇਹ ਉਂਗਲਾਂ ਚੱਕਦੇ ਨੇ ਵੀ ਇਹਨਾਂ ਨੇ ਆਹ ਕੁਛ ਵੰਡਿਆ, ਗੁਜਰਾਤ 'ਚ ਤਾਂ ਨਹੀਂ ਵੰਡਿਆ, ਪਰ ਉੱਥੋਂ ਦੇ ਲੋਕਾਂ ਨੇ ਵੀ ਮੋਹਰ ਲਾ ਕੇ ਉੱਥੇ ਵੀ ਜੜ ਲਾਈ ਹੈ। ਤੇ ਬਾਕੀ ਆਮ ਆਦਮੀ ਪਾਰਟੀ ਨੂੰ ਪੂਰੇ ਭਾਰਤ ਦੇ ਲੋਕ ਚਾਹੁੰਦੇ ਨੇ, ਪੂਰਾ ਭਾਰਤ ਦੇ ਵਾਸੀ ਚਾਹੁੰਦੇ ਆ ਵੀ ਇੱਕ ਸੱਚੀ ਤੇ ਇਮਾਨਦਾਰੀ ਵਾਲੀ ਪਾਰਟੀ ਨੂੰ ਅਸੀਂ ਭਾਰਤ 'ਚ ਲੈ ਕੇ ਆਈਏ।